Anti Corruption Foundation of World Punjab team ਵੱਲੋਂ ਡਾ ਲਖਵੀਰ ਸਿੰਘ D H O Hoshiarpur ਨੂੰ ਕਰਤੱਵਯ ਨਿਸ਼ਠਾ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ।
Sir, Anti Corruption Foundation of World ਦੀ ਸੰਸਥਾ ਹੈ ਜੋ ਪੂਰੇ ਵਰਲਡ ਲੈਵਲ ਤੇ ਕਰਪਸ਼ਨ ਨੂੰ ਖਤਮ ਕਰਨ ਦਾ ਕੰਮ ਕਰਦੀ ਪਈ ਹੈ, ਤੇ ਅਸੀਂ ਇਹਦੇ ਵਿੱਚੋਂ ਉਹਨਾਂ ਸ਼ਖਸੀਅਤਾਂ ਨੂੰ ਮਤਲਬ ਕਰਤੱਵਯ ਨਿਸ਼ਠਾ ਅਵਾਰਡ ਨਾਲ ਸਨਮਾਨਿਤ ਕਰਦੇ ਹਾਂ ਜਿਹੜੇ ਵਾਕਈ ਹੀ ਆਪਣਾ ਕੰਮ ਇਮਾਨਦਾਰੀ ਨਾਲ ਕੰਮ ਕਰਦੇ ਆ, ਚਾਹੇ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਹੋਵੇ, ਚਾਹੇ ਉਹ ਅਹ, ਸਰਕਾਰੀ ਮਹਿਕਮੇ ਦੇ ਵਿੱਚ ਹੋਵੇ, ਐਨੀਵੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚੋਂ ਜਿਹੜਾ ਬੰਦਾ ਵਾਕਈ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ, ਅਸੀਂ ਉਹਨਾਂ ਨੂੰ ਉਹ ਕਰਤੱਵਯ ਨਿਸ਼ਠਾ ਅਵਾਰਡ ਨਾਲ ਸਨਮਾਨਿਤ ਕਰਦੀ ਹੈ ਸਾਡੀ ਸੰਸਥਾ। ਔਰ ਗੱਲ ਰਹੀ ਡਾਕਟਰ ਲਖਵੀਰ ਸਿੰਘ ਦੀ, ਡਾਕਟਰ ਲਖਵੀਰ ਸਿੰਘ ਜੀ ਜੋ ਸਾਡੇ ਹੁਸ਼ਿਆਰਪੁਰ ਦੇ ਡੀਐਚਓ ਨੇ, ਉਹ ਇੱਕ ਵਾਕਈ ਹੀ ਇੱਕ ਇਮਾਨਦਾਰ ਪਰਸਨ ਨੇ। ਆਪਾਂ ਸਾਰਿਆਂ ਨੇ ਦੇਖਿਆ, YouTube ਤੇ ਦੇਖਿਆ, Facebook ਤੇ ਦੇਖਿਆ, ਸੋਸ਼ਲ ਮੀਡੀਆ ਤੇ ਹਰ ਇੱਕ ਚੈਨਲਾਂ ਤੇ ਦੇਖਿਆ, ਤੇ ਤੋਂ ਜਾਂ ਤੋਂ ਜਿਹੜੇ ਬੰਦੇ ਉਹ ਵਾਕਈ ਹੀ ਤਾਰੀਫੇ ਕਾਬਲ ਨੇ, ਲੋਕ ਪਸੰਦ ਕਰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਦਿਨ ਮੈਂ ਵੀ ਵੀਡੀਓ ਦੇਖੀ, ਸਾਡੀ ਸੰਸਥਾ ਨੇ ਵੀਡੀਓ ਦੇਖੀ, ਅਸੀਂ ਡਿਸਾਈਡ ਕੀਤਾ ਕਿ ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ, ਬਹੁਤ ਇਮਾਨਦਾਰੀ ਨਾਲ ਵਰਕ ਕਰਦੇ ਪਏ ਨੇ, ਜਿਹਦੇ ਕਰਕੇ ਅਸੀਂ ਆਪਣੀ ਸੰਸਥਾ ਵੱਲੋਂ, Anti Corruption Foundation of World ਵੱਲੋਂ ਉਹਨਾਂ ਨੂੰ ਨ- ਕਰਤੱਵਯ ਨਿਸ਼ਠਾ ਅਵਾਰਡ ਦੇ ਨਾਲ ਅ, ਅ, ਸਨਮਾਨਿਤ ਕੀਤਾ ਗਿਆ।
ਜੀ।
ਅੱਜ ਇੱਥੇ Anti Corruption Foundation of the World ਦੇ ਦੇ ਅਲੱਗ-ਅਲੱਗ ਚਾਰ ਜ਼ਿਲ੍ਹਿਆਂ ਤੋਂ ਪੰਜਾਬ ਦੇ ਅਧਿਕਾਰੀ ਆਏ ਆ, ਹੋਰ ਆਫਿਸ ਬੀਅਰਰ ਆਏ ਆ।
ਜੀ।
ਤੇ ਉਹਨਾਂ ਨੇ ਜਿਹੜਾ ਇਹ ਪਿਆਰ ਦਿੱਤਾ, ਮੈਨੂੰ ਸੱਦ ਕੇ ਆਸ਼ੀਰਵਾਦ ਦਿੱਤਾ, ਮੇਰੇ ਲਈ ਬਲੈਸਿੰਗਸ ਹੈ। ਔਰ ਜਿਸ ਜਿਹੜਾ ਇਹਨਾਂ ਨੇ ਸਨਮਾਨ ਮੈਨੂੰ ਦਿੱਤਾ, ਕਰਤੱਵ ਕਰਤੱਵਯ ਨਿਸ਼ਠ ਅਧਿਕਾਰੀ ਦੇ ਦਾ ਸਨਮਾਨ ਜਿਹੜਾ ਦਿੱਤਾ, ਉਹ ਮੇਰੇ ਲਈ ਬਹੁਤ ਵੱਡੀ ਗੱਲ ਹੈ ਵੀ ਇਹ ਇੱਕ ਉਹ ਅਦਾਰਾ ਆ ਜਿਨ੍ਹਾਂ ਨੇ ਕਰਪਸ਼ਨ ਤੇ ਬੜਾ ਪੈਨੀ ਨਜ਼ਰ ਰੱਖਦੇ ਆ ਔਰ ਬੜੇ ਫੋਕਸਡ ਰਹਿੰਦੇ ਆ, ਕਈ ਐਂਗਲਸ ਤੋਂ ਦੇਖ ਕੇ ਤੈਅ ਕਰਦੇ ਵੀ ਇਹ ਸਨਮਾਨ ਦਿੱਤਾ ਜਾਣਾ ਚਾਹੀਦਾ ਕਿ ਨਹੀਂ ਦਿੱਤਾ ਜਾਣਾ ਚਾਹੀਦਾ। ਜੇ ਮੈਨੂੰ ਇਹਨਾਂ ਨੇ ਉਹਦੇ ਲਈ ਫਿੱਟ ਸਮਝਿਆ ਤੇ ਮੈਂ ਇਹਨਾਂ ਦੀਆਂ ਆਸ਼ੀਰਵਾਦਾਂ ਸਮਝਦਾ, ਮੇਰੇ ਲਈ ਤੇ ਬਹੁਤ ਵੱਡੀ ਮਾਣ ਦੀ ਗੱਲ ਹੈ। ਨਾਲ ਦੇ ਨਾਲ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਮੇਰੇ 'ਚ ਭਰੋਸਾ ਪ੍ਰਗਟ ਕੀਤਾ, ਭਰੋਸਾ ਹੀ ਪ੍ਰਗਟ ਕਰਨਾ ਹੁੰਦਾ, ਵਿਸ਼ਵਾਸ ਕੀਤਾ ਤਾਂ ਹੀ ਅਵਾਰਡ ਦਿੱਤਾ। ਤਾਂ ਮੇਰੇ ਲਈ ਇਹ ਬਹੁਤ ਵੱਡੀ ਆਉਣ ਵਾਲੇ ਸਮੇਂ ਲਈ ਇਨਸਪੀਰੇਸ਼ਨ ਹੈ, ਮੋਟੀਵੇਸ਼ਨ ਹੈ ਔਰ ਬਲ- ਇਹ ਅ, ਅਸੀਸ ਹੈ ਮੇਰੇ ਲਈ ਤੇ ਮੈਂ ਹੋਰ ਸੰਭਲ ਕੇ ਚੱਲਾਂ ਔਰ ਵਧੀਆ ਕੰਮ ਕਰਾਂ।